ਇਸ ਨੂੰ ਤੇ ਬੱਕਰਾ ਮੰਡੀ ਬਹੁਤ ਭਾਰੀ ਹੈ ਜਿਹੜੀ ਲੱਗਦੀ ਹੋਈ ਆ। ਇੱਕ ਆ ਫੌਜੀ ਅੰਕਲ ਸਾਡੇ ਲਵਾਉਂਦੇ ਨੇ, ਇੱਕ ਆ ਵੀਰ ਆ ਸਾਡੇ ਬੱਕਰਾ ਮੰਡੀ ਲਵਾਉਂਦੇ ਨੇ ਇੱਥੋਂ ਦੇ। ਤੇ ਬਹੁਤ ਚੰਗੇ ਜਿਹੜੇ ਇੱਥੇ ਸੌਦੇ ਜਿਹੜੇ ਹੁੰਦੇ ਵੇ ਆ, ਬਹੁਤ ਭਾਰੀ ਜਿਹੜਾ ਇਕੱਠ ਹੁੰਦਾ। ਇਹ ਵਾਰ ਸ਼ੁੱਕਰਵਾਰ ਨੂੰ ਲੱਗਦੀ ਹੈ ਦੋਸਤੋ। ਐਤਕੀ ਜਿਹੜੇ ਦੁੱਧ ਚਵਾਈ ਮੁਕਾਬਲਾ ਵੀ ਜਿਹੜਾ ਕਰਵਾਇਆ ਜਾਣਾ ਆ। ਜਿਹੜੇ ਨਾਮ ਆ ਤੇ ਪੜੋ ਤੇ ਪੜ੍ਹ ਕੇ ਜਿਹੜੀ ਕਾਲ ਜ਼ਰੂਰ ਕਰਨਾ ਤੁਸੀਂ, ਬੱਕਰੀਆਂ ਲੈ ਕੇ ਤੇ ਪਹੁੰਚੋ ਦੋਸਤੋ। ਇੱਧਰ ਸਾਡੇ ਮਾਨ ਫਾਰਮਿੰਗ ਚੈਨਲ ਵਾਲਾ ਵੀਰ ਵੀ ਇੱਥੇ ਪਹੁੰਚ ਜਾਂਦਾ, ਇਹਦੀਆਂ ਵੀਡੀਓ ਵੇਖੋ, ਤੁਹਾਨੂੰ ਸਾਰਾ ਪਤਾ ਲੱਗ ਜੂ ਕਿੰਨੇ ਸੌਦੇ ਹੁੰਦੇ ਆ, ਕਿੰਨੇ ਵਧੀਆ ਚੰਗੇ ਇੱਥੇ ਦੇ ਜਿਹੜੇ ਪ੍ਰਬੰਧ ਆ।
ਤੇ ਦੋ
ਜੀ ਇੱਥੇ ਜਿਹੜੇ ਆਪਾਂ ਸ਼ੋਅ ਕਰਵਾਉਣੇ ਆ, ਉਹ ਕਾਹਦੇ ਕਾਹਦੇ ਕਰਵਾ ਰਹੇ ਆ ਆਪਾਂ?
ਐਤਕੀ ਜੀ ਆਪਾਂ ਦੋ ਸ਼ੋਅ ਕਰਵਾ ਰਹੇ ਹਾਂ ਤੇ ਵੈਸੇ ਤਿੰਨ ਹੈ।
ਹਾਂਜੀ।
ਤੇ ਦੋਵਾਂ ਨੂੰ ਪ੍ਰਾਈਜ਼ ਦੇ ਰਹੇ ਹਾਂ ਆਪਾਂ। ਇੱਕ ਤਾਂ ਦੁੱਧ ਚਵਾਈ ਆ।
ਹਾਂਜੀ।
ਦੁੱਧ ਚਵਾਈ ਦੇ ਵਿੱਚ ਕੋਈ ਖਾਲੀ ਨਹੀਂ ਕਰਨੀ ਬੱਕਰੀ।
ਠੀਕ ਹੈ ਜੀ।
ਸਿੱਧਾ ਡਾਇਰੈਕਟ ਬਾਰਾਂ ਵਜੇ ਤੱਕ ਐਂਟਰੀ ਆ, ਬਾਰਾਂ ਵਜੇ ਦੁੱਧ ਚਵਾਈ ਸ਼ੁਰੂ ਆ।
ਠੀਕ ਹੈ ਜੀ।
ਜਿਹਦੀ ਬੱਕਰੀ ਨੇ ਸਭ ਤੋਂ ਵੱਧ ਦੁੱਧ ਦੁੱਧ ਵੱਧ ਹੋਇਆ, ਉਹਨੂੰ ਵੱਡਾ ਫਰਾਟਾ ਪੱਖਾ ਤੇ ਦੋ ਸੈਕੰਡ ਥਰਡ ਪ੍ਰਾਈਜ਼ ਆ ਜਿਹੜੇ ਉਹ ਸਰਪ੍ਰਾਈਜ਼ ਆ।
ਹਰ ਸ਼ੁੱਕਰਵਾਰ?
ਹਰ ਸ਼ੁੱਕਰਵਾਰ ਲੱਗਦੀ ਆ ਇਹ।
Very good.
ਇਹ ਜਿਹੜੇ ਪ੍ਰਾਈਜ਼ ਸੱਤ ਜੂਨ ਨੂੰ ਕੱਢਣੇ ਆ।
ਨਹੀਂ, ਇਹ ਸੱਤ ਤਰੀਕ ਨੂੰ ਕੱਢਣੇ ਆ। ਸੱਤ ਜੂਨ ਨੂੰ ਕੱਢਣੇ ਆ ਤਾਂ।
ਸ਼ੁੱਕਰਵਾਰ ਹੀ ਆ। ਯਾਨੀ ਕਿ ਚਾਰ ਮੰਡੀਆਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਸੌਦੇ ਕਰੂਗਾ, ਉਹਨੂੰ ਵੀ ਸਪੈਸ਼ਲ ਆਪਾਂ ਪ੍ਰਾਈਜ਼ ਦੇ ਰਹੇ ਹਾਂ, ਵੱਡਾ ਫਰਾਟਾ ਪੱਖਾ।
Very good.
ਤੀਸਰਾ ਹੈਗਾ ਜੋ ਜੋ ਪ੍ਰਾਈਜ਼, ਇਹ ਸਾਡੇ ਵੀਰ ਆਪਣੇ ਗੁਆਂਢੀ ਆ ਔਲਖਾਂ ਦੇ, ਜਨਤਾ ਔਲਖਾਂ ਵਾਲਾ। ਇਹਨਾਂ ਦਾ ਬਹੁਤ ਵਧੀਆ ਚੈਨਲ ਚੱਲ ਰਿਹਾ ਜੀ। ਚੈਨਲ ਚੈਨਲ ਦਾ ਨਾਮ ਵੀ ਲਿਖਿਆ ਇਹਨਾਂ ਨੇ ਮਾ- ਮਾਨ ਫਾਰਮਿੰਗ ਜਨਤਾ ਔਲਖਾਂ ਵਾਲਾ।
ਠੀਕ ਹੈ ਜੀ।
ਤੇ ਇਸ ਇਲਾਕੇ ਨੂੰ, ਯਾਨੀ ਕਿ ਪਿੰਡ ਭਲੂਰ ਨੂੰ ਸਾਰਾ ਬਹੁਤ ਵਧੀਆ ਇਹ ਕਵਰ ਕਰਦਾ ਮੰਡੀ ਨੂੰ, ਔਰ ਇਸ ਇਲਾਕੇ ਦਾ ਵੀ ਸਭ ਤੋਂ ਯਾਨੀ ਕਿ ਮੇਨ ਇਹ ਪ੍ਰਮੋਟਰ ਆ ਤੇ ਬ- ਸਾਨੂੰ ਇਹ ਤੇ ਮਾਣ ਹੈ। ਚਲੋ ਮ- ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਚੈਨਲ ਅੱਗੇ ਤੋਂ ਅੱਗੇ ਚੱਲਦਾ ਰਹੇ ਜੀ। ਬਾਕੀ ਇੱਥੇ ਸਾਰਾ ਛਾਂ ਦਾ, ਖਾਣ ਪੀਣ ਦਾ, ਚਾਹ ਦਾ, ਸਾਰਾ ਪਾਣੀ ਦਾ ਸਾਰਾ ਪ੍ਰਬੰਧ ਆ ਜੀ।
ਠੀਕ ਹੈ ਜੀ। ਹਾਂਜੀ ਬਾਈ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਧੰਨਵਾਦ ਜੀ।
ਹਾਂਜੀ, ਮੰਡੀ 'ਚ ਚਵਾਈ ਬੱਕਰੀਆਂ ਦੀ ਇੱਕ ਵਾਰੀ ਹੋਣੀ ਹੈ ਜੀ।
ਠੀਕ ਹੈ ਜੀ।
ਬਾਰਾਂ ਵਜੇ ਤੱਕ ਐਂਟਰੀਆਂ, ਤੋਂ ਬਾਅਦ ਬਸ ਚਵਾਈ ਸ਼ੁਰੂ ਹੋ ਜਾਣੀ ਆ। ਇੱਕ ਵਾਰੀ ਚਵਾਈ ਹੋਣੀ ਆ ਤੇ ਨਾਮ ਆ ਪਹਿਲਾ ਪੱਖਾ ਤੇ ਦੂਜਾ ਤੇ ਤੀਜਾ ਸਰਪ੍ਰਾਈਜ਼ ਆ।
ਐਂਟਰੀ ਐਂਟਰੀ ਫੀਸ ਕਿੰਨੀ ਆ?
ਐਂਟਰੀ ਫੀਸ ਸੌ ਰੁਪਏ ਜੀ।
ਲੈ ਦੋਸਤੋ, ਐਂਟਰੀ ਫੀਸ ਹੈਗੀ ਜਿਹੜੀ ਸੌ ਰੁਪਈਆ ਹੈ ਤੇ ਸ਼ੁੱਕਰਵਾਰ ਨੂੰ ਸੱਤ ਜੂਨ ਨੂੰ ਜਿਹੜਾ ਇਹ ਬੱਕਰੀਆਂ ਦੀ ਚਵਾਈ ਹੋਣੀ ਆ।
ਇੱਕ ਮਿੰਟ, ਮੈਨੂੰ ਰੀਲ ਬਣਾ ਲੈਣ।
ਆ ਡੇਟ ਨੋਟ ਕਰ ਲਓ ਤੁਸੀਂ, ਸੱਤ ਤ- ਜੂਨ ਨੂੰ ਚੌਵੀ ਦਿਨ ਸ਼ੁੱਕਰਵਾਰ। ਮੰਡੀ ਵੀ ਲੱਗਦੀ ਹਰ ਸ਼ੁੱਕਰਵਾਰ ਤੇ ਸੱਤ ਤਰੀਕ ਨੂੰ ਇਹਦੀ ਚਵਾਈ ਜਿਹੜੀ ਸ਼ੁੱਕਰਵਾਰ ਹੀ ਦੋਸਤੋ। ਤੇ ਬੱਕਰੀ ਦੀ ਚਵਾਈ ਇੱਕ ਵਾਰੀ ਹੋਣੀ ਹੈ, ਖਾਲੀ ਕ ਬਾਰਾਂ ਵਜੇ ਤੱਕ ਐਂਟਰੀ ਕਰਨੀ ਆ, ਉਸ ਤੋਂ ਬਾਅਦ ਚਵਾਈ ਹੋ ਜਾਣੀ ਆ ਤੇ ਇੱਕੋ ਵਾਰੀ ਖ- ਖਾਲੀ ਨਹੀਂ ਕਰਨੀ, ਕੋਈ ਲੋੜ ਨਹੀਂ, ਇੱਕ ਵਾਰੀ ਸਿਰਫ ਚਵਾਈ ਹੋਣੀ ਆ। ਤੇ ਨਾਮ ਆ ਜਿਹੜੇ ਦੋਸਤੋ, ਇਹਦੇ ਵਿੱਚ ਤਿੰਨ ਨਾਮ ਆ। ਪਹਿਲੇ ਨਾਮ ਤੇ ਜਿਹੜੀ ਬੱਕਰੀ ਉਹਨੂੰ ਹੈਗੀ ਆ ਸਰਪ੍ਰਾਈਜ਼ ਆ ਦੋਸਤੋ। ਤੇ ਮੋਬਾਈਲ ਨੰਬਰ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਤੁਸੀਂ ਸੰਪਰਕ ਕਰ ਲਿਓ ਕੋਈ ਹੋਰ ਵਧੇਰੇ ਜਾਣਕਾਰੀ ਲਈ। ਅਵਤਾਰ ਸਿੰਘ।